ਅੱਜ ਜਿੱਥੇ ਪੰਜਾਬ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਗਿਆ, ਉੱਥੇ ਕੁਝ ਗਲਤ ਅਨਸਰਾਂ ਦੇ ਵੱਲੋਂ ਹੋਲੀ ਦੇ ਤਿਉਹਾਰ ਨੂੰ ਲੈ ਕੇ ਨਾਭਾ ਪੁਲਿਸ ਨੇ ਚੌਧਰੀ ਮੁਜਰਾ ਪੁਲੀ ਤੇ ਨਾਕਾਬੰਦੀ ਕਰਕੇ ਕੁਝ ਨੌਜਵਾਨਾਂ ਨੂੰ ਥਾਣਾ ਸਦਰ ਨਾਭਾ ਵਿਖੇ ਲਿਆਂਦਾ। ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਜੋ ਲੋਕ ਹੋਲੀ ਦੇ ਤਿਉਹਾਰ ਨੂੰ ਖਰਾਬ ਕਰ ਰਹੇ ਨੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹੁੱਲੜਬਾਜ਼ਾਂ ਦੀ ਪੁਲਿਸ ਦੇ ਵੱਲੋਂ ਜੰਮ ਕੇ ਛਿੱਤਰ ਪਰੇਡ ਵੀ ਕੀਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਗਈ ਹੈ। ਤੁਸੀਂ ਵੀ ਵੇਖੋ ਇੱਕ ਖਾਸ ਰਿਪੋਰਟ ਤੇ ਐਸਐਚਓ ਨੇ ਇਸ ਬਾਰੇ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਨਾਭਾ ਤੋਂ ਜਤਿੰਦਰ ਕੁਮਾਰ ਦੀ ਰਿਪੋਰਟ, ਦਾ ਏਅਰ ਟੀਵੀ ਅਤੇ punjab haryana live.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਅੱਜ ਹੋਲੀ ਦੇ ਤਿਉਹਾਰ ਤੇ ਜਿਹੜੇ ਤੁਹਾਡੇ ਤੇ ਨਾਕਾਬੰਦੀ ਕੀਤੀ ਗਈ, ਇਹਦੇ ਬਾਰੇ ਕੀ ਕਹੋਗੇ?
ਅੱਜ ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਤੇ ਸ਼੍ਰੀਮਾਨ ਡੀਐਸਪੀ ਸਾਹਿਬ ਨਾਭਾ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ, ਸਪੈਸ਼ਲ ਨਾਕਾਬੰਦੀ ਕਰਕੇ ਜੀ, ਜੇ ਕੋਈ ਹੁੱਲੜਬਾਜ਼ੀ ਕਰਦਾ ਹੋਲੀ ਦੇ ਤਿਉਹਾਰ ਕਰਕੇ, ਉਹਨਾਂ ਦੇ ਅਸੀਂ ਸਖਤ ਕਾਰਵਾਈ ਕਰਾਂਗੇ।
ਤੇ ਜਿਹੜੇ ਅੱਜ ਨੌਜਵਾਨ ਜਿਹੜੇ ਕੋਈ ਬੁਲਟ ਦੇ ਪਟਾਕੇ ਮਾਰ ਰਹੇ ਨੇ ਜਾਂ ਰਾਹ ਜਾਂਦੇ ਤੇ ਰੰਗ ਸੁੱਟ ਰਹੇ ਨੇ, ਇਹਨਾਂ ਬਾਰੇ?
ਇਹਨਾਂ ਬਾਰੇ ਵੀ ਅਸੀਂ ਹੁੱਲੜਬਾਜ਼ੀ ਦੇ ਵਿੱਚ ਹੀ ਇਹ ਵੀ ਆਉਂਦੇ ਜੀ, ਇਹਨਾਂ ਦੇ ਖਿਲਾਫ ਵੀ ਜੇ ਕੋਈ ਵਾਇਲੇਸ਼ਨ ਕਰੂਗਾ, ਉਹਦੇ ਤੇ ਅਸੀਂ ਬੰਦ ਕਰਾਂਗੇ ਤੇ ਸਖਤਾਈ ਨਾਲ ਅਸੀਂ ਪੇਸ਼ ਆਵਾਂਗੇ।